ਲੋ ਦੋਸਤੋ, ਜਿੰਨਾ ਕੁ ਘੁੰਮ ਸਕਦੇ ਸੀ ਓਨਾ ਕੁ ਘੁੰਮ ਲਏ, ਕੰਮ ਕਰਨਾ ਸੀ ਕੰਮ ਵੀ ਕਰ ਲਿਆ, ਪਰ ਹੁਣ ਚੱਲੇ ਹਾਂ ਵਾਪਸੀ ਨਾਂਦੇੜ ਨੂੰ। ਤੇ ਟ੍ਰੇਨ ਦੀ ਕੋਈ ਬੁਕਿੰਗ ਹੈ ਨਹੀਂ ਸੀ, ਵਾਪਸੀ ਦੀ ਕੋਈ ਵੀ ਬੁਕਿੰਗ ਨਹੀਂ ਸੀ। ਸੋ ਇੱਥੇ ਟ੍ਰੇਨ ਦੀ ਟਿਕਟ ਪਤਾ ਕੀਤੀ, ਟ੍ਰੇਨ ਦੀ ਟਿਕਟ ਨਹੀਂ ਸੀ ਮਿਲ ਰਹੀ, ਸੋ ਉਹ ਵੀ ਫੁੱਲ ਚੱਲ ਰਹੀ ਹੈ। ਤੇ ਕਾਰਨ ਚਲੋ ਕੋਈ ਵੀ ਹੋ ਸਕਦਾ, ਪਰ ਇੱਥੇ ਮੈਂ ਇੱਕ ਸਲੀਪਰ ਬੱਸ ਬੁੱਕ ਕੀਤੀ ਹੈ। ਉਹ ਤੁਸੀਂ ਕਿਵੇਂ ਬੁੱਕ ਕਰ ਸਕਦੇ ਹੋ, ਉਹ ਤੁਸੀਂ ਕਮੈਂਟ ਕਰਿਓ ਜੇ ਤੁਹਾਨੂੰ ਪੁੱਛਣਾ ਤਾਂ ਜਾਣਕਾਰੀ ਚਾਹੀਦੀ ਹੈ ਉਹ ਕਿਵੇਂ ਤੁਸੀਂ ਬੁੱਕ ਕਰ ਸਕਦੇ ਹੋ। ਸਲੀਪਰ ਬੱਸ ਮੈਂ ਬੁੱਕ ਕੀਤੀ ਹੈ, ਦਸ ਮਿੰਟ ਦੇ ਵਿੱਚ ਆ ਰਹੀ ਹੈ। ਲੋਕੇਸ਼ਨ ਤੇ ਪਹੁੰਚ ਗਿਆ ਜਿੱਥੋਂ ਬੱਸ ਨੇ ਮੈਨੂੰ ਚੱਕਣਾ ਤੇ ਨਾਂਦੇੜ ਛੱਡ ਦੇਣਾ। ਨਾਂਦੇੜ ਤੋਂ ਬਾਅਦ ਉੱਥੇ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ ਤੇ ਸੱਚਖੰਡ, ਉੱਥੋਂ ਦੇ ਕਰਵਾਵਾਂਗੇ ਦਰਸ਼ਨ ਜਿੰਨੇ ਵੀ ਉੱਥੇ ਉੱਥੇ ਜਾ ਕੇ ਉੱਥੋਂ ਦਾ ਕੀ ਮਾਹੌਲ ਆ ਉਹ ਉੱਥੇ ਜਾ ਕੇ ਪਤਾ ਲੱਗੂਗਾ। ਤੇ ਤੁਸੀਂ ਜੇ ਬੱਸ ਬਾਰੇ ਜਾਣਕਾਰੀ ਲੈਣੀ ਹੈ ਜਾਂ ਮੁੰਬਈ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਕਿਵੇਂ ਘੁੰਮਣਾ, ਕਿੱਥੇ ਰਹਿਣਾ, ਉਹ ਤਾਂ ਤੁਸੀਂ ਮੇਰੇ ਚੈਨਲ ਨਾਲ ਜੁੜ ਜਾਓ ਜਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਪ੍ਰੋਪਰ ਜਾਣਕਾਰੀ ਮੁੰਬਈ ਦੀ ਦੇ ਦੇਵਾਂਗੇ। ਇੱਥੇ ਕੀ ਕੁਛ ਘੁੰਮਣ ਵਾਲਾ ਤੇ ਕਿਵੇਂ ਘੁੰਮਿਆ ਜਾ ਸਕਦਾ ਸਸਤੇ ਦੇ ਵਿੱਚ, ਸਸਤੇ ਵਿੱਚ ਕਿਵੇਂ ਘੁੰਮਿਆ ਜਾ ਸਕਦਾ, ਉਹ ਉਹ ਤੁਹਾਨੂੰ ਮੈਂ ਜਾਣਕਾਰੀ ਜਿਹੜੀ ਹੈਗੀ ਆ ਉਹ ਪ੍ਰੋਪਰ ਇੱਕ ਬੈਠ ਕੇ ਵੀਡੀਓ ਬਣਾਉਂਗਾ, ਜਿੱਥੇ ਹੁਣ ਮੈਂ ਵੀਡੀਓ ਨਹੀਂ ਬਣ ਪਾਈ ਕਿਉਂਕਿ ਇੱਕ ਤਾਂ ਹੈ ਮੈਂ ਇੱਥੇ ਇਕੱਲਾ ਜਾਣਾ ਸੀ, ਤੋ ਦਿਨ ਘੁੰਮਣ ਵਾਸਤੇ ਘੱਟ ਸੀ, ਕੰਮ ਜ਼ਿਆਦਾ ਸੀ, ਹੈ ਨਾ। ਸੋ ਇਸ ਕਰਕੇ ਜਿੰਨਾ ਕੁ ਹੋ ਸਕਿਆ ਉਨਾ ਕੁ ਆਪਾਂ ਕੀਤਾ ਹੈਗਾ। ਬਾਕੀ ਨੈਕਸਟ ਵੀਡੀਓ ਵਿੱਚ ਦੇਖਾਂਗੇ, ਜੇ ਕੋਈ ਤੁਹਾਨੂੰ ਜਿੱਦਾਂ ਤੁਹਾਡਾ ਰਿਸਪੌਂਸ ਆਇਆ ਉੱਦਾਂ ਦੀ ਆਪਾਂ ਵੀਡੀਓ ਬਣਾ ਕੇ ਦੁਬਾਰਾ ਪਾ ਦਾਂਗੇ। ਹੁਣ ਚੱਲਦੇ ਹਾਂ ਨਾਂਦੇੜ ਸਾਹਿਬ ਤੇ ਹਜ਼ੂਰ ਸਾਹਿਬ, ਉੱਥੇ ਜਾ ਕੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਤੇ ਕਰਦੇ ਹਾਂ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ।